ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਅੱਜ ਮੈਂ ਤੁਹਾਡੇ ਨਾਲ ਕੱਲ ਸਾਂਝੀ ਕਰਨ ਜਾ ਰਿਹਾ ਕਿ ਕੱਲ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸੱਪਗਵੰਤ ਸਿੰਘ ਮਾਨ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਕਿਹਾ ਕਿ ਅਕਾਲੀ ਦਲ ਨੇ ਸੁਖਵੀਰ ਬਾਦਲ ਨੇ ਖਜੂਰਾ ਲਾਉਣ ਤੋਂ ਇਲਾਵਾ ਮੋਹਾਲੀ ਦੇ ਵਿੱਚ ਕੁਝ ਨਹੀਂ ਕੀਤਾ ਮਾਨ ਸਾਹਿਬ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਨੇ ਔਰ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਕੁਝ ਮਹਾਲੇ ਲਈ ਕੀਤਾ ਮੈਂ ਤੁਹਾਨੂੰ ਬਹੁਤੇ ਅੰਕੜਿਆਂ ਚ ਨਹੀਂ ਮੈਂ ਕਿਹੜੀਆਂ ਮੇਨ ਮੇਨ ਚੀਜ਼ਾਂ ਉਹ ਤੁਹਾਨੂੰ ਦੱਸਣਾ ਚਾਹ ਰਿਆਂ ਸਭ ਤੋਂ ਪਹਿਲਾਂ ਸ਼੍ਰੋਮਣੀ ਕਾਲੀਦਨ ਨੇ ਇੰਟਰਨੈਸ਼ਨਲ 에어ਪੋਰਟ ਸਾਬਜਾਦਾ ਜੀ ਸਿੰਘ ਨਗਰ ਮੁਹਾਲੀ ਦੀ ਧਰਤੀ ਤੇ ਬਣਾਇਆ ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦ ਚ ਇੱਕ ਫਤਿਹ ਬੁਰਜ ਬਣਾਇਆ ਜਿਸ ਦੀ ਉਚਾਈ ਸਭ ਤੋਂ ਵੱਧ ਹੈ ਅੱਜ ਦੁਨੀਆ ਪੰਜਾਬ ਹੀ ਨਹੀਂ ਵਰਡ ਤੋਂ ਉਸ ਫਤੇ ਬੁਰਜ ਨੂੰ ਦੇਖਣ ਲਈ ਆਉਂਦੀ ਹੈ ਉਸ ਤੋਂ ਬਾਅਦ ਪ੍ਰਬੰਧਕੀ ਕੰਪਲੈਕਸ ਬਣਾਇਆ ਜਿੱਥੇ ਅੱਜ ਸਾਡੀ ਕੋਰਟ ਤੇ ਉਸ ਤੋਂ ਇਲਾਵਾ ਡੀਸੀ ਸਹਿਬਾਨ ਸਾਡੇ ਅਫਸਰ ਸਹਿਬਾਨ ਬੈਠਦੇ ਨੇ ਉਹ ਤੇ ਕਰੋੜਾਂ ਰੁਪਇਆ ਲਾਇਆ ਤੁਹਾਡੇ ਕੋਲ ਉਹਦਾ ਰੰਗ ਰੋਗ ਦੀ ਵੀ ਨਹੀਂ ਹੋਇਆ ਅੱਜ ਬਾਥਰੂਮਾਂ ਦੀ ਮਾੜੀ ਹਾਲਤ ਹੋ ਗਈ ਉਸ ਜਗ੍ਹਾ ਦੀ ਮਾਨ ਸਾਹਿਬ ਉਸ ਤੋਂ ਬਾਅਦ ਇੰਡੀਅਨ ਸਕੂਲ ਆਫ ਬਿਜ਼ਨਸ ਨਾਈਪਰ ਆਈਸਰ ਮਾਈ ਪਾਗੋ ਇੰਸਟੀਚੂਟ ਸਾਡੀ ਬੱਚੀਆਂ ਲਈ ਜਿਹੜੀਆਂ ਨੇ ਵੱਡੇ ਫੌਜ ਦੇ ਵਿੱਚ ਵੱਡੇ ਅਫਸਰ ਬਣਨਾ ਹਵਾਈ ਸੈਨਾ ਦੇ ਵਿੱਚ ਵੱਡੇ ਅਫਸਰ ਬਣਨਾ ਉਹਨਾਂ ਦੇ ਟ੍ਰੇਨਿੰਗ ਇੰਸਟੀਚਿਊਟ ਮਾਈ ਭਾਗੋ ਇੰਸਟੀਚਿਊਟ ਬਣਾਇਆ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਬਣਾਈ ਜਿੱਥੇ ਅੱਜ ਸਾਡੇ ਨੌਜਵਾਨ ਪੰਜਾਬ ਦੇ ਵੱਡੇ ਵੱਡੇ ਅਫਸਰ ਭਰਤੀ ਹੋ ਰਹੇ ਹਨ ਦੇਸ਼ ਦੀਆਂ ਸੇਵਾਵਾਂ ਵਾਸਤੇ ਸੈਨਿਕ ਸੁਰੱਖਿਆ ਵਾਸਤੇ ਅੱਜ ਸਾਡੇ ਅਫਸਰ ਇਹਦਾ ਇਹ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਚੋਂ ਨਿਕਲ ਰਹੇ ਹਨ 9 ਇੰਡੋਰ ਸਟੇਡੀਅਮ ਇਸ ਸ਼ਹਿਰ ਦੇ ਵਿੱਚ ਬਣਾਇਆ ਮਾਨ ਸਾਹਿਬ 9 ਇੰਡੋਰ ਸਟੇਡੀਅਮ ਹਾਕੀ ਸਟੇਡੀਅਮ ਇਸ ਸ਼ਹਿਰ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲਾਵ ਸਾਹਿਬ ਸੁਖਵੀਰ ਸਿੰਘ ਬਾਦਲ ਸਾਹਿਬ ਨੇ ਬਣਾਇਆ ਆਈਟੀ ਸਿਟੀ ਇਸ ਸ਼ਹਿਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਬਣਾਈ ਔਰ 에어로 ਸਿਟੀ ਇਸ ਸ਼ਹਿਰ ਚ ਸ਼੍ਰੋਮਣੀ ਅਕਾਲੀ ਦਲ ਨੇ ਬਣਾਈ ਉਸ ਤੋਂ ਬਾਅਦ ਹੂਮੀ ਪਾਪਾ ਟਾਟਾ ਦਾ ਜਿਹੜਾ ਕੈਂਸਰ ਹਸਪਤਾਲ ਉਹ ਵੀ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ ਸਾਰੇ ਧਾਰਮਿਕ ਸਥਾਨੇ ਸ਼ਹਿਰ ਦੇ ਭਾਵੇਂ ਉਹ ਗੁਰਦੁਆਰਾ ਮੰਦਿਰ ਮਸਜਿਦ ਉਹ 2011 ਦੇ ਵਿੱਚ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ ਉਦੋਂ ਸਾਰਿਆਂ ਨੂੰ ਜਗ੍ਹਾ ਅਲਾਟ ਹੋਈ ਸਾਰੇ ਧਾਰਮਿਕ ਸਥਾਨ ਉਹਨਾਂ ਦੇ ਜਿਹੜੀ ਤਨਯੋਰ ਸੀਗੀ ਉਸ ਦੇ ਦੌਰਾਨ ਬਣੇ ਉਸ ਤੋਂ ਬਾਅਦ ਏਸੀ ਬੱਸ ਸਟੈਂਡ ਬਣਾਇਆ ਜਿਹੜਾ ਥੋੜੀਆਂ ਨਕਾਮੀਆਂ ਕਾਰਨ ਅੱਜ ਚੱਲ ਨਹੀਂ ਸਕਿਆ ਏਸੀ ਬੱਸ ਸਟੈਂਡ ਪੂਰੇ ਪੰਜਾਬ ਦੇ ਵਿੱਚ ਬਣਨੇ ਸੀਗੇ ਮੋਹਾਲੀ ਤੋਂ ਸ਼ੁਰੂਆਤ ਕੀਤੀ ਸੀ ਸਤਸਕੀਰ ਸਿੰਘ ਬਾਦਲ ਸਾਹਿਬ ਨੇ ਇੱਥੇ ਹੀ ਬਸ ਨਹੀਂ 에어ਪੋਰਟ ਰੋਡ ਬਣਾਇਆ ਜਿਸ ਤੇ ਕਰੋੜਾਂ ਰੁਪਏ ਜਿੱਤੇ ਤੁਸੀਂ ਖਜੂਰਾਂ ਦੀ ਗੱਲ ਕਰ ਰਹੇ ਹੋ ਨਾ ਉਹ ਤੇ ਆਲੇ-ਦਲੇ ਜਿਹੜੇ ਅੱਜ ਜੋ ਅੱਜ ਜੇ ਕੋਈ ਮੋਹਾਲੀ ਸ਼ਹਿਰ ਦੀ ਦਿੱਖ ਬਣੀ ਹੈ ਉਹ ਇਸ ਰੋਡ ਕਰਕੇ ਬਣੀ ਹੈ ਪਰ ਤੁਹਾਡੇ ਕੋਲ ਪੈਚ ਵਰਕ ਵੀ ਨਹੀਂ ਹੋਇਆ ਮਾਨ ਸਾਹਿਬ ਦਿਓ ਧਿਆਨ ਆਓ ਆਓ ਨਹੀਂ ਤੁਹਾਨੂੰ ਮੈਂ ਦਿਖਾਉਣਾ ਉੱਥੇ ਜਾ ਕੇ ਇੱਥੇ ਹੀ ਬਸ ਨਹੀਂ ਗਈ ਬਹੁਤ ਇਹ ਤੋਂ ਇਲਾਵਾ ਬਹੁਤ ਸਾਰੇ ਕੰਮ ਹੈ ਸਭ ਤੋਂ ਵੱਡਾ ਕੰਮ ਸਰਦਾਰ ਬਾਦਲ ਨੇ ਲੈਂਡ ਪੂਲਿੰਗ ਦਿੱਤੀ ਜ਼ਿਮੀਂਦਾਰਾਂ ਨੂੰ ਤੁਸੀਂ ਲੈਂਡ ਪੂਲਿੰਗ ਦਿੱਤੇ ਦੇਣ ਲੱਗੇ ਸੀਗੇ ਨਾ ਇਹ ਚੋਰ ਮੋਰੀ ਨਹੀਂ ਪਰ ਸਰਦਾਰ ਬਾਦਲ ਨੇ ਕਿਸਾਨਾਂ ਦੀਆਂ ਜੋ ਮੰਗਾਂ ਸੀਗੀਆਂ ਉਹਨਾਂ ਦੇ ਅਨੁਸਾਰ ਉਹ ਪਾਲਿਸੀ ਬਣਾਈ ਉਹ ਵੀ ਸਰਦਾਰ ਬਾਦਲ ਨੇ ਬਣਾਈ ਸੋ ਤੁਸੀਂ ਕੀ ਕਰਿਆ ਇਸ ਸ਼ਹਿਰ ਦੇ ਲਈ ਇਸ ਜ਼ਿਲ੍ਹੇ ਦੇ ਲਈ ਉਹ ਸਾਰੇ ਲੋਕ ਜਾਣਦੇ ਨੇ ਮੈਂ ਕੁਝ ਕੁ ਚੀਜ਼ਾਂ ਕਰਾਈਆਂ ਜਿਹੜੀਆਂ ਅੱਜ ਲੋਕਾਂ ਦੇ ਇਹ ਇਹ ਮੂੰਹ ਤੇ ਆ ਉਹ ਬੋਲ ਰਿਹਾ ਸਰਮਾ ਇਹ ਤੋਂ ਇਲਾਵਾ ਜੇ ਗੱਲ ਕਰਨ ਲੱਗ ਜੀ ਇਹ ਨਾ ਵੀ ਕਰੋਨਾ ਰੁਪਿਆ ਪਿੰਡਾਂ ਦੀਆਂ ਸੜਕਾਂ ਤੇ ਸੀਬਰੇ ਤੇ ਇਹ ਸੈਰ ਵੀ ਸੀਬਰੇ ਤੇ ਸੱਜ ਸੁਖਵੀਰ ਸਿੰਘ ਬਾਦਲ ਨੇ ਉਹ ਉਹ ਸੜਕ ਵੀ ਬਣਾਤੀ ਸੀਗੀ ਜਿੱਥੇ ਅਫਸਰ ਹੱਥ ਖੜੇ ਕਰਕੇ ਸੀਗੇ ਅੰਮ੍ਰਿਤਸਰ ਸਾਹਿਬ ਦੇ ਅੱਗੇ ਵਾਲੀ ਰੋਡ ਹੈ ਅਫਸਰ ਹੱਥ ਖੜੇ ਕਰਕੇ ਸੀਗੇ ਵੀ ਇੱਥੋਂ ਬਿਜਲੀ ਦੀਆਂ ਤਾਰਾਂ ਜਾ ਰਹੀਆਂ ਐ ਰੋਡ ਚੌੜੀ ਨਹੀਂ ਹੋ ਸਕਦੀ ਪਰ ਸਰਦਾਰ ਬਾਦਲ ਨੇ ਉਹ ਜਿਹੜੀਆਂ ਤਾਰਾਂ ਸੀਗੀਆਂ ਉਹ ਧਰਤੀ 'ਚ ਪਵਾ ਕੇ ਨਾ ਉਹ ਰੋਡ ਵੀ ਚੌੜੀ ਕਰੀ ਸੋਇਸ ਕਰਕੇ ਮਾਨ ਸਾਹਿਬ ਤੁਹਾਡੇ ਕੋਲ ਅਧੂਰੀ ਜਾਣਕਾਰੀ ਹੈ ਤੁਸੀਂ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਨਹੀਂ ਮੈਨੂੰ ਲੱਗਦਾ ਤੁਸੀਂ ਮੇਰੇ ਖਿਆਲ ਨਾਲ ਹੋਰ ਸਟੇਟ ਕਿਸੇ ਦੇ ਮੁੱਖ ਮੰਤਰੀ ਹੋ ਜਾਂ ਤੁਹਾਨੂੰ ਅਧੂਰੀ ਜਾਣਕਾਰੀ ਹੈ ਜੇ ਤੁਸੀਂ ਜਾਣਕਾਰੀ ਲੈਣੀ ਹੈ ਮਹਾਲੀ ਚਾ ਕੇ ਲੋ ਵੀ ਅੱਜ ਕੀ ਹਾਲਾਤ ਹੈ ਅੱਜ ਸਫਾਈ ਨਹੀਂ ਹੋ ਰਹੀ ਤੁਹਾਡੇ ਰਾਜ ਅੱਜ ਤੁਹਾਡੇ ਰਾਜ ਚ ਸਫਾਈ ਦਾ ਵੀ ਮਾੜਾ ਹਾਲ ਹੋ ਗਿਆ ਨਹੀਂ ਕਿੱਥੇ ਵਰਡ ਚ ਗੱਲਾਂ ਹੁੰਦੀਆਂ ਸੀਗਾ ਇਹ ਸ਼ਹਿਰ ਦੀਆਂ ਸੋਇਸ ਕਰਕੇ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਨਾ ਕਿ ਅਧੂਰੀ ਜਾਣਕਾਰੀ ਨਾਲ ਨਾ ਬੋਲਿਆ ਕਰੋ ਪਹਿਲਾ ਪੂਰੇ ਅੰਕੜੇ ਲੇ ਲਿਆ ਕਰੋ ਸੋ ਇਹ ਕੁਸ਼ਕ ਜਿਹੜੀਆਂ ਮੈਂ ਸ਼੍ਰੋਮਣੀ ਅਕਾਲੀ ਦਲ ਦੀਆਂ ਪ੍ਰਾਪਤੀਆਂ ਅੱਜ ਤੁਹਾਡੇ ਜਨਤਾ ਕੀਤਾਆਂ ਸੋ ਮੈਂ ਪੰਜਾਬੀਆਂ ਨੂੰ ਵੀ ਬੇਨਤੀ ਕਰੂੰਗਾ ਇਸ ਹਲਕੇ ਦੇ ਲੋਕਾਂ ਨੂੰ ਇਸ ਜ਼ਿਲ੍ਹੇ ਦੇ ਲੋਕਾਂ ਨੂੰ ਕਿ ਜੇ ਕੰਮ ਹੋਏ ਵੀਰੋ ਇਹ ਦੱਬ ਕੇ ਸ਼ੇਅਰ ਕਰੋ ਤਾਂ ਜੋ ਸਾਡੇ ਵਿਰੋਧੀਆਂ ਨੂੰ ਪਤਾ ਲੱਗ ਜੇ ਕਿ ਵਾਕਈ ਸਰਦਾਰ ਸੁਖਵੀਰ ਸਿੰਘ ਬਾਦਲਾਉ ਸਾਧ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਇਸ ਜ਼ਿਲ੍ਹੇ 'ਚ ਕੰਮ ਕੀਤੇ ਆ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ